ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ। ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ।
ਉਹ ਪੁੱਤਰਾ, ਉਹ ਕੀ ਹੋ ਗਿਆ ਤੈਨੂੰ?
ਉਹ ਪੁੱਛਣਾ ਬਾਪੂ ਯਾਰ, ਅੱਜ ਨੌਕਰੀ ਫੇਰ ਨਹੀਂ ਮਿਲੀ।
ਉਹ ਫਿਰ ਟੈਨਸ਼ਨ ਕਾਹਤੋਂ ਲੈਣਾ?
ਟੈਨਸ਼ਨ ਤਾਂ ਹੁੰਦੀ ਆ ਬਾਪੂ, ਜਦੋਂ ਪੜ੍ਹੇ ਲਿਖੇ ਫਿਰਦੇ ਆ, ਧੱਕੇ ਖਾਂਦੇ ਫਿਰਦੇ ਆ, ਨੌਕਰੀ ਮਿਲਦੀ ਨਹੀਂ। ਇੱਕ ਮੈਨੂੰ ਲੀਡਰਾਂ ਦੀ ਸਮਝ ਨਹੀਂ ਆਉਂਦੀ, ਗੁਟਕਾ ਸਾਹਿਬ ਚੱਕ ਕੇ ਕਸਮਾਂ ਖਾਈ ਜਾਂਦੇ ਆ ਵੀ ਘਰ ਘਰ ਨੌਕਰੀ ਦੇਵਾਂਗੇ, ਨੌਕਰੀ ਕਿਸੇ ਨੂੰ ਨਹੀਂ ਮਿਲਦੀ।
ਉਹ ਪੁੱਤ, ਜੇ ਲੀਡਰ ਇਹ ਕੰਮ ਕਰ ਨਾ ਕਰਨਾ ਤਾਂ ਇਹਨਾਂ ਨੂੰ ਵੋਟਾਂ ਕਿਹੜਾ ਪਾਊਗਾ?
ਉਹ ਫਿਰ ਸੌਹਾਂ ਤਾਂ ਝੂਠੀਆਂ ਨਾ ਖਾਣ, ਬੇਅਦਬੀ ਤਾਂ ਨਾ ਕਰਨ।
ਓਏ ਆਪਣੇ ਲੋਕ ਨਹੀਂ ਸਮਝਦੇ, ਤੂੰ ਜਿੰਨਾ ਮਰਜ਼ੀ ਸਮਝਾ ਲਾ।
ਪੁੱਛਣਾ ਬਾਪੂ ਯਾਰ, ਹੁਣ ਤਾਂ ਜ਼ਿੰਦਗੀ ਤੋਂ ਮਨ ਹੀ ਅੱਕਿਆ ਪਿਆ।
ਉਹ ਚੱਲ ਕੋਈ ਨਹੀਂ ਪੁੱਤਰਾ, ਤੂੰ ਟੈਨਸ਼ਨ ਨਾ ਲੈ, ਤੂੰ ਖੇਤ ਜਾ ਹੁਣ, ਆਪਣੀ ਪਾਣੀ ਦੀ ਵਾਰੀ ਆ ਤੇ ਪਾਣੀ ਲਾ ਕੇ ਆਪਣਾ।
ਖੇਤ ਤਾਂ ਵਗ ਜਾਣਾ ਬਾਪੂ ਜਦੋਂ ਤੂੰ ਕਹਿਣਾ, ਪਰ ਜੇ ਅਸੀਂ ਖੇਤੀ ਕਰਨੀ, ਸਾਨੂੰ ਇੰਨਾ ਪੜ੍ਹਾਇਆ ਲਿਖਾਇਆ ਕਿਉਂ ਤੂੰ?
ਉਹ ਮੈਨੂੰ ਕੀ ਪਤਾ ਸੀ ਪੁੱਤਰਾ, ਇਹੋ ਜਿਹੀਆਂ ਸਰਕਾਰਾਂ ਆਉਣਗੀਆਂ।
ਚੱਲ ਠੀਕ ਆ ਬਾਪੂ।
ਉਹ ਆਉਂਦਾ ਪੱਠਾ ਇੱਕ, ਇਹਨੂੰ ਦੇਖਦੇ ਆ। ਉਹ ਰੋਕ ਰੋਕ ਰੋਕ। ਉਹ ਉਹ ਕਿਵੇਂ ਆ?
ਠੀਕ ਆ ਬਾਈ, ਵਧੀਆ।
ਕੀ ਗੱਲ ਬਾਹਲਾ ਉਦਾਸ ਜਾਂ?
ਬਸ ਪੁੱਛਣਾ ਯਾਰ, ਮਨ ਟੁੱਟਿਆ ਪਿਆ ਸਾਲਾ ਅੰਦਰੋਂ।
ਕਿਉਂ, ਤੇਰਾ ਮਨ ਕਿਵੇਂ ਟੁੱਟ ਗਿਆ? ਕੀ ਗੱਲ ਹੋ ਗਈ?
ਉਹ ਨੌਕਰੀ ਲਈ ਗਿਆ ਸੀ ਇੰਟਰਵਿਊ ਦੇਣ, ਬਸ ਵਿੱਚ ਹੀ ਰਹਿ ਗਈ।
ਅੱਛਾ, ਉਹ ਤੂੰ ਸਾਡੇ ਨਾਲ ਚੱਲ, ਜੱਜ ਬਣਾ ਦਾਂਗੇ ਤੈਨੂੰ ਜੱਜ।
ਉਹ ਬਾਈ ਯਾਰ, ਤੂੰ ਕਾਹਦਾ ਜੱਜ ਬਣਾ ਦੇ।
ਉਹ ਬਣਾਵਾਂਗੇ ਤੈਨੂੰ।
ਚੱਲ ਬਹਿ ਜਾ ਬਾਈ।
ਸਟਾਰਟ ਕਰ ਆਪਾਂ, ਚੱਲ ਆਪਣੇ ਨਾਲ ਚੱਲ। ਓਏ ਟੈਨਸ਼ਨ ਲਈ ਜਾਂਦਾ ਪਤੰਦਰਾ। ਉਹ ਟੈਨਸ਼ਨਾਂ ਲੈਂਦਾ ਫਿਰਦਾ ਸੀ ਪਤੰਦਰਾ, ਤੈਨੂੰ ਪਤਾ ਹੀ ਨਹੀਂ ਦੁਨੀਆ ਕਿੱਥੇ ਵੱਸਦੀ ਆ। ਆ ਜਾ ਆ ਜਾ, ਓਏ ਲੈ ਕੇ ਚੱਲਾਂਗੇ ਤੈਨੂੰ ਜਗ੍ਹਾ ਤੇ। ਆ ਜਾ ਆ ਜਾ। ਓਏ ਇੱਥੇ ਆ ਸਰਦਾ ਦੇ ਡੇਰੇ।
ਓਏ ਆ ਕਿਹੜਾ ਬੱਕਰਾ ਵੱਢ ਲਿਆ ਆਇਆ ਨਵਾਂ ਇਹ?
ਓਏ ਆਹ ਕੀ ਬਾਈ ਚੱਲੀ ਜਾਂਦਾ ਇੱਥੇ?
ਓਏ ਆਓ ਮੁੰਡਿਓ, ਕਿਵੇਂ ਆ?
ਓ ਬੈਠ। ਹੋਰ ਕਿਵੇਂ ਆ ਉਸਤਾਦ?
ਹੋਰ ਸੱਟ ਆ? ਠੀਕ ਆ, ਠੀਕ ਆ। ਹੋਰ ਹੋਰ ਚੁੱਪਰਾ
ਵਧੀਆ।
ਠੀਕ ਆ ਬਾਈ, ਠੀਕ ਆ।
ਓਏ ਯਾਰ ਆਪਣਾ ਮੁੰਡਾ ਦੁਖੀ ਸੀ,
ਹੁਣੇ ਕਰ ਦੇਣਾ ਸੈੱਟ ਆਪਾਂ। ਰਾਸ਼ਨ ਕੋ ਲੈਣਾ? ਚੱਕ ਸਮਾਨ।
ਹੈ ਕੀ ਬਾਈ ਇਹ?
ਸਮਾਨ ਚੱਕਦੇ ਆ। ਓਏ ਆ ਜਾ, ਤੈਨੂੰ ਦੱਸਦੇ ਆ।
ਉਹ ਦੱਸਦੇ ਆ ਤੈਨੂੰ, ਖੜ ਜਾ।
ਆ ਜਾ, ਆ ਲੈ।
ਓਏ
ਉਰੇ ਆ, ਆ ਜਾ।
ਉਹ ਬਾਈ ਕੁਛ ਹੋਰ ਤਾਂ ਨਹੀਂ ਇਹ?
ਓਏ ਕੁਛ ਨੀ, ਪਾ ਇਹਨੂੰ ਮੂੰਹ ਚ ਪਾ, ਖਿੱਚ।
ਓਏ ਕੁਛ ਨਹੀਂ, ਕਿਉਂ ਟੈਂ
ਆਹ ਉਹ ਖਿੱਚ, ਤੈਨੂੰ ਆਪੇ ਹੀ ਪਤਾ ਲੱਗੂ।
ਉਹ ਬਾਈ ਕੀ ਹੈ ਇਹ?
ਖਿੱਚ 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 ਖਿੱਚ।
ਓਏ ਬਾਈ ਖਰਾਬ ਕਰੂ ਯਾਰ ਮਣੀ, ਦੂਜਾ ਸਮਾਨ ਦੇ ਯਾਰ,
ਇਹ ਨਹੀਂ ਬਾਈ ਮੈਥੋਂ ਖਿੱਚਿਆ ਜਾਣਾ।
ਉਹ ਚੱਲ ਦੂਜਾ ਸਮਾਨ ਦੇ ਦਿੰਦੇ ਆ, ਤੇਰਾ ਕੀ ਜਾਂਦਾ ਬਾਈ।
ਦੂਜਾ ਸਮਾਨ ਦੇ ਯਾਰ, ਇਹ ਖਰਾਬ ਕਰੂ ਯਾਰ।
ਲਿਆ ਬਾਂਹ ਤਾਂ ਚੱਕ। ਓਏ ਟੈਨਸ਼ਨ ਲਈ ਜਾਂਦਾ
ਬਹੁਤ ਮਹਿੰਗਾ ਸਮਾਨ ਆ।
ਬਾਹਲੀ ਟੈਨਸ਼ਨ ਆ ਬਾਈ, ਬਾਹਲੀ।
ਪਤੰਦਰਾ ਤੂੰ।
ਕੋਈ ਨਾ, ਟੈਨਸ਼ਨ ਤੇਰੀ ਕਰਦੇ ਆਂ ਦੂਰ।
ਓਏ ਉਹ ਨਾ ਟੈਨਸ਼ਨ ਲੈ ਤੂੰ, ਨਾ ਲੈ, ਨਾ ਲੈ, ਕੋਈ ਨਾ।
ਓਏ ਆਹ ਤਾਂ ਬਾਈ ਚੀਜ਼ ਹੀ ਬਾਹਲੀ ਵਧੀਆ, ਨਜ਼ਾਰੇ ਲਿਆ ਤੇ ਨੇ ਤਾਂ
ਐ ਨਜ਼ਾਰੇ ਆਉਣਗੇ, ਸਵਰਗਾਂ ਜਾਏਗਾ, ਸਵਰਗਾਂ ਚ।
ਤੂੰ ਜਾਏਗਾ ਯਾਰ ਸੌਗਾ ਚ ਜਾਏਗਾ
ਟੈਨਸ਼ਨਾਂ ਦੂਰ ਕਰਤੀਆਂ ਨੇ ਤਾਂ ਬਾਈ ਯਾਰ।
ਟੈਨਸ਼ਨ ਨਾ ਲੈ।
ਬਹੁਤ ਬਾਈ ਮਨ ਦਾ ਸੀ ਤੂੰ ਨਾ ਮਿਲਦਾ।
ਆ ਲੈ ਲਾ।
ਹਾਂ
ਬਸ ਬਈ। ਉਹ ਚੰਗਾ ਬਈ, ਮੈਂ ਤਾਂ ਚੱਲਦਾ।
ਚੱਲ ਜਾਨਾ ਹੁਣ ਤੂੰ, ਬਹਿ ਜਾ, ਇੱਕ ਹੋਰ ਲਾ ਲਾ, ਇੱਕ ਹੋਰ ਲਾ ਲਾ।
ਹਾਂ, ਉਹ ਬਾਪੂ ਨੇ ਕਿਹਾ ਸੀ ਪਾਣੀ ਦੀ ਵਾਰੀ ਐ। ਬਸ ਬਾਈ ਬਸ,
ਅੰਦਰ ਸਾਰਾ ਪਿੰਡ ਤੀਆਂ ਲੱਗਣੀਆਂ ਤੇਰੀਆਂ ਤੀਆਂ।
ਚਲੋ ਆਉਂਦਾ ਜਾਂਦਾ ਰਹੀ ਮਿੱਤਰਾ।
ਚੰਗਾ ਬਾਈ, ਚੰਗਾ ਬਾਈ।
ਬਾਈ, ਚੰਦ ਤੇ ਪਹੁੰਚ ਜਾਏਗਾ, ਚੰਦ ਤੇ।
ਚੱਲ ਆ ਜੀ, ਇੱਥੇ ਹੀ ਹੋਵਾਂਗੇ। ਉਹ ਹਿਸਾਬ ਨਾਲ ਜਾ।
ਆ ਚੱਲ ਬਾਈ ਜੂਗਾ,
ਜਾ ਉੜਾ, ਪੱਠਾ ਨਵਾਂ ਇਹ।
ਕੋਈ ਨਾ ਪਾਉਣੇ
ਨਵਾਂ ਹੀ
ਨਾ ਨਾ,
ਲਾਵਾਂਗੇ ਆਪਾਂ,
ਪਾਇਆ ਬੱਕਰਾ ਬਾਈ।
ਆਪਣੇ ਖਰਚੇ ਵੀ ਇਹੀ ਕੱਢੋ, ਆਪਣੇ ਖਰਚੇ ਇਹੀ ਕੱਢੋ।
ਕਿਉਂ ਟੈਨਸ਼ਨ ਲੈਣਾ ਤੂੰ? ਚੱਕ ਸਮਾਨ, ਸਮਾਨ ਚੱਕ ਤੂੰ।
ਲਾ ਆਪਣਾ ਯਾਰ ਬਾਈ, ਲੈ।
ਮੈਂ ਉਸ ਪੰਜਾਬ ਦਾ ਵਾਸੀ ਹਾਂ ਜੋ ਕਦੇ ਚਿੜੀ ਸੀ ਸੋਨੇ ਦੀ, ਜਿੱਥੇ ਰੇਟ ਚੱਕੇ ਗਏ ਨਸ਼ਿਆਂ ਦੇ ਤੇ ਘਟ ਗਈ ਕੀਮਤ ਝੋਨੇ ਦੀ। ਹੋ ਬਰਫ਼ ਦੀ ਚਿੱਟੀ ਚਾਦਰ ਜਿੱਦਾਂ ਢਕੇ ਪਹਾੜਾਂ ਨੂੰ, ਬਾਰਡਰ ਤੋਂ ਆਇਆ ਚਿੱਟਾ ਓ ਮੈਂ ਜਵਾਨੀ ਦਾ ਪਰ ਹੈ।
ਉਹ ਕੀ ਹੋ ਗਿਆ ਜੱਗੇ? ਉਹ ਜੱਗੇ ਪੁੱਤ, ਕੀ ਹੋ ਗਿਆ ਤੈਨੂੰ?
ਤੂੰ ਕੀ ਹੋ ਗਿਆ ਇਹਨੂੰ?
ਪਤਾ ਨਹੀਂ ਤਾਇਆ ਕਿਸ ਗੱਲ ਦੀ ਟੈਨਸ਼ਨ ਲਈ ਬੈਠਾ, ਕੁਝ ਬੋਲ ਹੀ ਨਹੀਂ ਰਿਹਾ।
ਉਹ ਪਾਣੀ ਲੈ ਕੇ ਅੰਦਰੋਂ।
ਉਹ ਜੱਗੇ, ਕੀ ਹਾਲ ਆ?
ਹਾਂ ਬਈ, ਠੀਕ ਆ, ਵਧੀਆ।
ਕੱਲ ਕੀ ਹੋਇਆ ਸੀ ਤੈਨੂੰ?
ਉਹ ਕੱਲ ਯਾਰ ਪੁੱਛਣਾ, ਮੇਰੇ ਦਿਮਾਗ ਤੇ ਹੀ ਟੈਨਸ਼ਨ, ਮੈਂ ਲੰਡੀ ਵਰਗਾ ਨਾਲ ਵਗ ਗਿਆ, ਉਹਨਾਂ ਨੇ ਮੈਨੂੰ ਨਾਲ ਲਿਆ ਕੇ ਇੱਥੇ ਟੀਕਾ ਲਾਤਾ, ਮੈਨੂੰ ਸੁਰਤ ਨਹੀਂ ਰਹੀ ਬਾਈ ਕਿੱਥੇ ਫਿਰਦਾ।
ਯਾਰ ਉਹ ਤਾਂ ਸਿਰੇ ਦੇ ਨਸ਼ੇੜੀ ਆ, ਤੂੰ ਉਹਨਾਂ 'ਚ ਕਿਉਂ ਰਲਦਾ? ਤੂੰ ਮਾਪਿਆਂ ਦਾ ਕੱਲਾ ਕੱਲਾ ਪੁੱਤ, ਪਤਾ ਤੇਰੇ ਤੋਂ ਕਿੰਨੀਆਂ ਆਸਾਂ ਤੇਰੇ ਮਾਪਿਆਂ ਨੂੰ, ਤੂੰ ਨਸ਼ਿਆਂ 'ਚ ਕਿਉਂ ਜ਼ਿੰਦਗੀ ਬਰਬਾਦ ਕਰਦਾ?
ਉਹ ਮਾਂ ਪਿਓ ਵੱਲ ਦੇਖ ਕੇ ਟੈਨਸ਼ਨ ਹੁੰਦੀ ਆ ਬਾਈ, ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਆ ਹੁਣ ਦੋ ਕਿੱਲੇ ਸਾਡਾ ਗੁਜ਼ਾਰਾ ਕਰ ਦੇਣਗੇ? ਨੌਕਰੀ ਲੱਭਣ ਗਿਆ ਸੀ, ਨਹੀਂ ਮਿਲੀ।
ਜੇ ਨੌਕਰੀ ਨਹੀਂ ਮਿਲੀ ਇਹਦਾ ਮਤਲਬ ਇਹ ਥੋੜੀ ਆ ਆਪਾਂ ਨਸ਼ਿਆਂ 'ਚ ਵੜਨਾ। ਕੱਲ ਜੇ ਤੈਨੂੰ ਘਰੇ ਛੱਡ ਗਿਆ ਤੇਰਾ ਬਾਪੂ ਪਤਾ ਕਿੰਨੀ ਟੈਨਸ਼ਨ ਲੈਂਦਾ ਸੀ।
ਚੱਲ ਕੋਈ ਗੱਲ ਨਹੀਂ ਬਾਈ, ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ,
ਸਿਆਣਾ ਬਣ ਮੇਰੇ ਵੀਰ, ਅੱਗੇ ਤੇ ਪੁੱਠੇ ਕੰਮਾਂ 'ਚ ਨਹੀਂ ਪੈਣਾ, ਠੀਕ ਹੈ? ਮੇਰੀ ਗੱਲ ਤੇ ਧਿਆਨ ਰੱਖੀ। ਚੱਲ ਮੈਂ ਚੱਲਦਾ, ਠੀਕ ਆ?
ਠੀਕ ਆ ਬਾਈ,
ਤੂੰ ਜ਼ਿੰਦਗੀ ਆ ਉਹਨਾਂ ਦੀ, ਜੇ ਤੈਨੂੰ ਕੁਝ ਹੋ ਗਿਆ ਨਾ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜੂ, ਠੀਕ ਹੈ?
ਕੋਈ ਨਾ ਬਾਈ, ਠੀਕ ਠੀਕ ਆ ਬਾਈ।
ਹੁਣ ਅੱਗੇ ਤੋਂ ਨਹੀਂ ਜਾਣਾ ਉਹਨਾਂ ਕੋਲ, ਠੀਕ ਹੈ? ਹੁਣ ਮੈਂ ਚੱਲਦਾ, ਠੀਕ ਹੈ? ਧਿਆਨ ਰੱਖੀ ਮੇਰੀ ਗੱਲ ਦਾ।
ਉਹ ਤੂੰ ਲਾਰੇ ਲਾਉਂਦੀ ਰਹੀ ਨੀ ਮੈਂ ਚਿੱਟਾ ਲਾਉਂਦਾ ਰਿਹਾ। ਪਾ ਦੇ
ਕਿੰਨਾ ਕੁ ਪਾਵਾਂ?
ਪਾ ਦੇ ਹੋਰ ਥੋੜਾ।
ਹੋਰ ਬਾਈ,
ਉਹ ਕਿਵੇਂ ਆ ਚੱਲਿਆ?
ਹੋਰ ਬਾਈ ਕਿਵੇਂ ਯਾਰ?
ਯਾਰ ਠੀਕ ਆ
ਬਾਈ ਯਾਰ ਮੇਰਾ ਤਾਂ ਬਹੁਤ ਸਰੀਰ ਟੁੱਟੀ ਜਾਂਦਾ ਬਾਈ ਯਾਰ।
ਕੀ ਹੋ ਗਿਆ?
ਕੱਲ ਵਾਲਾ ਹੋ ਯਾਰ, ਟੀਕਾ ਜਿਹਾ ਲਾਓ ਬਾਈ ਮੇਰੇ ਯਾਰ।
ਉਹ ਐ ਥੋੜੀ ਲੱਗ ਜੂ।
ਹੋਰ ਬਾਈ ਕਿਵੇਂ ਲੱਗੂ?
ਪੈਸੇ ਚਾਹੀਦੇ ਆ ਪੈਸੇ, ਪਤਾ ਕਿੰਨਾ ਮਹਿੰਗਾ ਮਣੀ।
ਬਹੁਤ ਮਹਿੰਗਾ
ਪੈਸੇ ਤਾਂ ਬਾਈ ਯਾਰ ਮੇਰੇ ਕੋਲ ਹੈ ਨਹੀਂ ਯਾਰ।
ਫਿਰ ਬਈ ਐਂ ਟੀਕਾ ਨਾ ਨਾ ਸਵਾਲ ਹੀ ਨਹੀਂ ਪਤਾ ਹੁੰਦਾ।
ਪੈਸੇ ਯਾਰ ਬਾਈ ਹੁਣ ਮੈਂ ਕਿੱਥੋਂ ਹੱਲ ਕਰਾਂ ਯਾਰ?
ਚੱਲ ਪਾ ਥੋੜਾ ਜਿਹਾ ਚ ਆ ਲੈ, ਪੈਸਿਆਂ ਦਾ ਹੱਲ ਤਾਂ ਕਰਨਾ
ਬਾਈ, ਇਹ ਤਾਂ ਕਰਨਾ ਹੀ ਪੈਣਾ।
ਆ ਬਾਈ ਮੋਬਾਈਲ ਰੱਖ ਲਓ ਯਾਰ, ਮੋਬਾਈਲ ਰੱਖ ਲਓ ਬਾਈ ਯਾਰ, ਮੇਰੇ ਲਾ ਲਓ ਬਾਈ, ਨਹੀਂ ਮੈਂ ਮਰ ਜੂ ਯਾਰ ਬਾਈ।
ਹੀ ਪਊ।
ਆ ਲਾਵੇ ਯਾਰ ਬਾਈ,
ਚੱਲ ਲਾ ਦੀ। ਹਾਂ
ਤੂੰ ਲਾ ਲਾ ਨਾ ਬਾਈ, ਤੇ ਉਹ ਲਾ ਮੇਰੇ ਟੀਕਾ।
ਆ ਲਾ ਯਾਰ।
ਦੇ ਦੇ ਬਾਈ।
ਹੁਣ ਬਾਈ ਮਾੜਾ ਜਿਹਾ ਮਨ ਖਾਂ।
ਹੁਣ ਇਹਨਾਂ ਟੁੱਟੇ ਦਿਲਾਂ ਦੀ ਦਵਾਈ ਆ ਇਹ, ਟੁੱਟੇ ਦਿਲਾਂ।
ਔਰੇ ਸੈਂਟਰ ਸਰਕਾਰਾਂ ਕੀ ਸਾਜ਼ਿਸ਼ਾਂ ਘੜਦੀਆਂ ਨੇ, ਰੁਜ਼ਗਾਰ ਨੂੰ ਲਾਤੇ ਜਿੰਦੇ ਜੇਲਾਂ ਰੋਜ਼ ਹੀ ਭਰਦੀਆਂ ਨੇ। ਹੋ ਸਾਡੇ ਸਿਰ ਤੇ ਜਿੱਤ ਕੇ ਸਾਨੂੰ ਪੈਰੀ ਰੋਲਦੀਆਂ, ਕੱਢ ਕੇ ਕੰਡੇ ਵੋਟਾਂ ਦੇ ਪੰਜ ਸਾਲ ਨੀ ਗੋਲਦੀਆਂ। ਹੋ ਬੇਰੁਜ਼ਗਾਰੀ ਫਾਰਮੈਟ ਗਈ ਮਾਰ ਦਿਮਾਗਾਂ ਤੇ, ਜਿਹੜੇ ਕੰਮ 'ਚ ਆਰਡਰ ਗੋਲੀ ਦਾ ਮੁੰਡਾ ਕੰਮ ਉਹ ਲੱਭ ਰਿਹਾ। ਹੋ ਬਰਫ਼ ਦੀ ਚਿੱਟੀ ਚਾਦਰ ਜਿੱਦਾਂ ਢਕੇ ਪਹਾੜਾਂ ਨੂੰ, ਉਹ ਬਾਰਡਰ ਤੋਂ ਆਇਆ ਚਿੱਟਾ ਉਵੇਂ ਜਵਾਨੀ ਦੱਬ ਰਿਹਾ। ਮੈਂ ਉਸ ਪੰਜਾਬ ਦਾ ਵਾਸੀ ਆਂ ਜੋ ਕਦੇ ਚਿੜੀ ਸੀ ਸੋਨੇ ਦੀ। ਮੈਂ ਉਸ ਪੰਜਾਬ ਦਾ ਵਾਸੀ ਆਂ ਜੋ ਕਦੇ ਚਿੜੀ ਸੀ ਸੋਨੇ ਦੀ।
ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ। ਸੁੱਕ ਗਈਆਂ ਜੜਾਂ ਮੁਰਝਾਈਆਂ ਟਾਹਣੀਆਂ, ਸੁੱਕ ਗਈਆਂ ਜੜਾਂ ਮੁਰਝਾਈਆਂ ਟਾਹਣੀਆਂ। ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ। ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ, ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ। ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ, ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ।
ਕਿਵੇਂ ਕਰਾਂ ਧੰਨਵਾਦ ਮੈਂ ਸਮੇਂ ਦੀਆਂ ਸਰਕਾਰਾਂ ਦਾ, ਪੱਤ ਝੜ ਛਾ ਗਈ ਉਜੜ ਗਿਆ ਏ ਬਾਗ ਬਹਾਰਾਂ ਦਾ। ਚੱਕ ਨਹੀਂ ਹੁੰਦੀਆਂ ਲਾਸ਼ਾਂ ਚੱਕ ਨਹੀਂ ਹੁੰਦੀਆਂ ਲਾਸ਼ਾਂ ਹੁਣ ਵੀਰਾਂ ਦੀਆਂ ਬਾਵਾਂ ਤੋਂ। ਚਿੱਟੇ ਨਸ਼ੇ ਨੇ ਖੋਹ ਲਏ ਗੱਭਰੂ ਪੁੱਤ ਮਾਵਾਂ ਤੋਂ। ਇਹ ਚਿੱਟੇ ਨਸ਼ੇ ਨੇ ਖੋਹ ਲਏ ਗੱਭਰੂ ਪੁੱਤ ਮਾਵਾਂ ਤੋਂ। ਭਰੀ ਜਵਾਨੀ ਗੱਭਰੂ ਮਾਪੇ ਹੱਥੀਂ ਸਾੜ ਰਹੇ। ਕੀ ਦੇਵਾਂ ਦੋਸ਼ ਕਿਸੇ ਨੂੰ।
ਹਾਂ ਬਈ।
ਚੱਲ
ਲਾ
ਲਾਉਣੇ ਆ।
ਉਹ ਮੇਰੇ ਵੀ ਲਾ ਦਿਓ।
ਆ ਫੇਰ ਆ ਗਿਆ।
ਆ ਗਿਆ।
ਕਿੱਧਰ ਫਿਰਦਾ ਏ?
ਕਿੱਧਰ ਡਿੱਗਦਾ ਆ ਫਿਰਦਾ ਤੂੰ?
ਹੋਰ ਫਿਰ?
ਓ ਵਾਹ ਵਾਹ,
ਵਾਹ ਓਏ ਪੁੱਤਰਾ।
ਅੱਜ ਬਈ ਮੈਂ ਮੋਟਰ ਤੇ ਬਹਿ ਕੇ ਪੀਉਂ ਸ਼ੌਂਕ ਨਾਲ।
ਓਏ ਨਹੀਂ ਤੂੰ ਇੱਥੇ ਪੀ,
ਨਾ ਨਾ, ਮੈਨੂੰ ਸਮਾਨ ਦੇ ਦਿਓ ਬਸ ਉਹ।
ਚੱਲ ਦੇ ਦੇ ਯਾਰ,
ਸਮਾਨ ਲੈ ਜਾ ਫਿਰ।
ਆ ਤਾਂ ਰੱਖ ਲਾ।
ਹਾਂ,
ਦੇ ਦਿੰਨੇ ਆ, ਆਹੀ ਦੇ ਦਿੰਨੇ ਆ।
ਓ ਯਾਰ ਆ ਦੇ ਦੇ, ਆ ਦੇ।
ਚੱਲ ਆ ਦੇ ਦੇ,
ਆ ਲੈ ਬਾਈ।
ਆ ਲੈ ਸਿਰੰਜ।
ਪੈਸੇ ਪੂਰੇ ਆ?
ਹਾਂ ਬਈ ਹਾਂ,
ਹੈਂ?
ਚੱਲ
ਚੱਲ ਜਾ
ਚੰਗਾ ਬਾਈ।
ਠੀਕ ਆ, ਕੋਈ ਨਾ ਪੁੱਤਰਾ, ਦੱਸਦੀ ਕੋਈ ਸੇਵਾ।
ਜਾ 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 ਜਾ।
ਓਕੇ। ਮੋਟਰ ਤੇ ਜਾਵਾਂਗੇ ਤਾਂ ਬਾਪੂ ਹੋਊਗਾ, ਇੱਥੇ ਹੀ ਲਾ ਲੈਂਦੇ ਆ।
ਜੱਗੇ।
ਪੁੱਤਾਂ ਦੇ ਨਾਲ ਮਾਪੇ ਹੁੰਦੇ ਯਾਰ ਯਾਰਾਂ ਦੀਆਂ ਬਾਵਾਂ, ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਲੁੱਟੀਆਂ ਲੱਗਦੀਆਂ ਥਾਵਾਂ।
ਹੋ ਪਿੰਡ ਲੁੱਟ ਗਿਆ ਏ ਪਹਾੜ।
ਕਿਹੜੇ ਨਸ਼ੇ ਮਾਏ ਤੇਰਾ ਪੁੱਤ ਖੋਲਿਆ। ਮਰਦੇ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ, ਮਰਦੇ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਉਹ ਭੈਣ ਜਿਹੜੀ ਪੁੱਛਦੀ ਸਵਾਲ ਵੱਡੀ ਸੀ, ਕਮਰੇ ਚੋਂ ਬਾਹਰ ਫੜ ਵਾਲ ਕੱਢੀ ਸੀ। ਜਿਹੜੇ ਮੁੱਚ ਕੁੱਟ ਕੁੱਟ ਪਾਈਆਂ ਚੂਰੀਆਂ, ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ, ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ। ਨਸ ਨਸ ਸਾੜ ਦੀ ਜਵਾਨੀ ਖਾ ਗਈ, ਟੀਕਿਆਂ ਚੋਂ ਬੂੰਦ ਬੂੰਦ ਅੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ।
ਓ ਜੱਗਿਆ ਓਏ, ਓ ਤੇਰਾ ਕੱਖ ਨਾ ਰਹੇ ਓਏ, ਨਸ਼ਾ ਹੋਣਾ ਓਏ। ਓ ਜੱਗਿਆ,
ਓ ਬਾਬਲਾ ਕਿਉਂ ਡੋਲੀ ਸੀ ਬਿਠਾਈ।
ਓਏ ਜੱਗਿਆ ਓਏ, ਓ ਤੇਰਾ ਕੱਖ ਨਾ ਰਹੇ।
ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿੰਨਾ ਦਾ ਸੀ ਦਰਦੀ। ਮੌਤ ਕਿਸੇ ਨਾਲ ਕਿੱਥੋਂ ਝੱਲਿਆ, ਕਰਦੀ ਦੱਸ ਹਮਦਰਦੀ। ਹਰ ਅੱਖ ਚੋਂ ਅੱਜ ਵਗਣ ਕਰਾਲਾਂ, ਤੂੰ ਜਿੰਨਾ ਦਾ ਸੀ ਕਰਦੀ। ਮੌਤ ਕਿਸੇ ਨਾਲ ਕਿੱਥੋਂ।
ਬੈਲ ਪੁਣੇ ਚ ਜਵਾਨੀ ਰੋਲਦੇ, ਦੱਸੋ ਉਹਨਾਂ ਕੀ ਤਰੱਕੀ ਕਰਨੀ। ਬਿਨ ਮਿਹਨਤਾਂ ਤੋਂ ਚਾਹੁੰਦੇ ਮੰਜ਼ਲਾਂ, ਦੱਸੋ ਆਪੇ ਕਿਵੇਂ ਗੁੱਡੀ ਚੜਨੀ। ਤੁਸੀਂ ਭੰਗ ਭਾਣੇ ਰੋਲੋ ਨਾ ਜਵਾਨੀਆਂ, ਨਸ਼ਾ ਜਾਂਦਾ ਹੁਣ ਘਰ ਕਰਦਾ ਹਾਏ। ਮਾਪੇ ਜਿਉਂਦੇ ਜੀ ਹੀ ਲਾਸ਼ ਬਣਦੇ, ਜਦੋਂ ਬੇਮੌਤੇ ਪੁੱਤ ਮਰਦਾ। ਜਿਉਂਦੇ ਜੀ ਹੀ ਲਾਸ਼ ਬਣਦੇ।